ਫਰੈਂਡਸ, ਹੁਣ ਅਸੀਂ ਚੌਵੀ ਹਬ ਤੇ ਆਏ ਹੋਏ ਆ ਤੇ ਹੁਣ ਇੱਥੇ ਮੰਮਾ ਕਹਿੰਦੇ ਚੱਲ ਦੇਖ ਲੈਂਦੇ ਆ ਕੋਈ diwali ਦੀ ਡੈਕੋਰੇਸ਼ਨ।
ਸਾਨੂੰ ਦੀਵੇ ਜਗਾ ਕੇ ਬਹੁਤ ਹੀ ਵਧੀਆ ਲੱਗਦਾ ਆ। ਸਾਨੂੰ ਆਪਣਾ ਪੁਰਾਣਾ ਕਲਚਰ ਯਾਦ ਆਉਂਦਾ ਆ।
ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ sargun chauhan. ਫਰੈਂਡਸ, ਨਾਲੇ ਸਾਰਿਆਂ ਨੂੰ ਹੈਪੀ diwali ਦੀਆਂ ਬਹੁਤ ਬਹੁਤ ਮੁਬਾਰਕਾਂ। ਹੁਣ ਆ ਦੇਖੋ, ਮੈਂ ਬਣਾ ਰਹੀ ਹਾਂ ਰੰਗੋਲੀ ਤੇ ਗੁਰਮਹਿਰ ਬੈਠਾ ਮੇਰੇ ਕੋਲ, ਕਿਉਂਕਿ ਉਹਨੂੰ ਬਣਾਉਣੀ ਨਹੀਂ ਆਉਂਦੀ ਤੇ ਟ੍ਰੇਨਿੰਗ ਲੈ ਰਹੇ ਆ ਕਿਵੇਂ ਬਣਾਈਦੀ ਹੈ। ਤੇ ਆਹ ਨੇ ਮੇਰੇ ਰੰਗੋਲੀ ਕਲਰਸ। ਪਹਿਲਾਂ ਮੈਂ ਬਹੁਤ ਆਈਡੀਆ ਲਿੱਤੇ ਕਿਹੜੀ ਸਿੰਪਲ ਰੰਗੋਲੀ ਬਣਾਵਾਂ, ਫਿਰ ਮੈਨੂੰ ਇੱਕ ਡਿਜ਼ਾਈਨ ਦਾ ਆਈਡੀਆ ਆਇਆ, ਹੁਣ ਮੈਂ ਉਹ ਬਣਾ ਰਹੀ ਹਾਂ। ਤੇ ਇਸ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਬਾਜ਼ਾਰ। ਫਿਰ ਇਸ ਤੋਂ ਬਾਅਦ ਆਪਾਂ ਬਾਜ਼ਾਰ ਜਾਵਾਂਗੇ, ਥੋੜੀ ਥੋੜੀ ਬਹੁਤੀ ਸ਼ਾਪਿੰਗ ਵੀ ਤਾਂ ਕਰੀਦੀ ਹੈ diwali ਤੇ। ਫਰੈਂਡਸ, ਪਹਿਲਾਂ ਤਾਂ ਮੈਂ ਸੋਚਿਆ ਕਿ ਮੈਂ ਇੱਕ ਹੀ ਰੰਗੋਲੀ ਬਣਾਉਣੀ ਆ, ਆਹ ਵਾਲੀ ਸਿਰਫ। ਫਿਰ ਮੇਰੇ ਦਿਮਾਗ 'ਚ ਆਈਡੀਆ ਆਇਆ ਕਿ ਚਲੋ ਥੋੜਾ ਹੋਰ ਆਪਣੇ ਮਾਈਂਡ ਨੂੰ ਕ੍ਰੀਏਟਿਵ ਕਰੀਏ, ਤੇ ਫਿਰ ਮੈਂ ਆਹ ਵਾਲੀ ਰੰਗੋਲੀ ਬਣਾਈ ਤੇ ਉਹਦੇ ਥੱਲੇ ਲਿਖਿਆ ਸ਼ੁਭ ਲਾਭ। ਹੁਣ ਆਹ ਵਾਲੀ ਮੇਰੀ ਰੰਗੋਲੀ ਕੰਪਲੀਟ ਹੋ ਗਿਆ ਨੇ ਤੇ ਹੁਣ ਮੈਂ ਤਿਆਰ ਹੋ ਕੇ ਆਪਣੇ ਹੇਅਰਸ ਕਰਾ ਕੇ ਤੇ ਜਾਊਂਗੀ ਮਾਰਕੀਟ। ਹੁਣ ਅਸੀਂ ਫੈਮਿਲੀ ਥੋੜੀ ਸ਼ਾਪਿੰਗ ਕਰਕੇ ਆਵਾਂਗੇ ਤੇ ਫਿਰ ਰਾਤ ਨੂੰ celebrate ਕਰਾਂਗੇ। ਫਰੈਂਡਸ, ਹੁਣ ਅਸੀਂ ਚੌਵੀ ਹਬ ਤੇ ਆਏ ਹੋਏ ਆ ਤੇ ਹੁਣ ਇੱਥੇ ਮੰਮਾ ਕਹਿੰਦੇ ਚੱਲ ਦੇਖ ਲੈਂਦੇ ਆ ਕੋਈ diwali ਦੀ ਡੈਕੋਰੇਸ਼ਨ ਦਾ ਸਮਾਨ ਮਿਲੇ, ਤੇ ਹੁਣ ਅੰਦਰ ਜਾ ਕੇ ਦੇਖਦੇ ਆ ਕੁਝ ਡੈਕੋਰੇਸ਼ਨ ਦਾ ਸਮਾਨ ਵੀ ਬਾਏ ਕਰਦੇ ਆ। ਹੁਣ ਅਸੀਂ ਡਿਕੋਰ ਹਬ ਦੇ ਅੰਦਰ ਆ ਚੁੱਕੇ ਹਾਂ ਤੇ ਆ ਪੂਰੇ ਡਿਸਪਲੇ ਰੱਖੇ ਹੋਏ ਨੇ ਸਮਾਨ। ਤੇ ਹੁਣ ਦੇਖਦੇ ਹਾਂ, ਪਿਛਲੀ diwali ਤੇ ਵੀ ਫਰੈਂਡ ਅਸੀਂ ਇੱਥੋਂ ਹੀ ਸਮਾਨ ਖਰੀਦ ਕੇ ਗਏ ਸੀ ਡੈਕੋਰੇਸ਼ਨ ਦਾ। ਤੇ ਹੁਣ ਮੰਮਾ ਦੇਖਣਗੇ, ਡਿਸਾਈਡ ਕਰਨਗੇ ਕਿ ਆਪਾਂ ਕੀ ਸਮਾਨ ਲੈਣਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਇਹ ਸਾਡੇ ਸ਼ਹਿਰ ਦੇ ਵਿੱਚ ਡਿਕੋਰ ਹੱਬ ਆ। ਇੱਥੋਂ ਨਾ ਬਹੁਤ ਬਹੁਤ ਸੋਹਣੀਆਂ ਚੀਜ਼ਾਂ ਘਰ ਨੂੰ ਸਜਾਉਣ ਵਾਸਤੇ ਮਿਲਦੀਆਂ ਹੈ। ਅਤੇ ਬੱਚਿਆਂ ਨੇ ਕਿਹਾ ਸੀ sargun ਨੂੰ ਨਾ ਉਹਦੀ ਮੰਮਾ ਨੇ ਵੀ ਚਲੋ ਆਪਾਂ ਇੱਥੇ ਚੱਲਦੇ ਹਾਂ। ਅਤੇ ਅਸੀਂ ਨਾ ਇੱਥੋਂ ਹਰ ਵਾਰੀ diwali 'ਤੇ ਹੀ ਕੁਛ ਨਾ ਕੁਛ ਲੈ ਕੇ ਜਾਂਦੇ ਹਾਂ। ਤੁਸੀਂ ਦੇਖ ਹੀ ਰਹੇ ਹੋ ਕਿੱਡੇ ਸੋਹਣੇ ਟੇਬਲ ਚੇਅਰ ਪਏ ਨੇ। ਅਤੇ ਦੋਸਤੋ, ਆਹ ਵੇਖੋ, ਹੁਣ ਗੁਰਮੇਹਰ ਵੀ enjoy ਕਰ ਰਹੀ ਏ, ਉਹ ਕੁਛ ਆਪਣੇ ਮਤਲਬ ਦਾ ਦੇਖ ਰਹੀ ਏ। ਅਤੇ ਆਹ ਵੇਖ ਲਓ, ਹੁਣ ਤੁਹਾਨੂੰ ਸਾਹਮਣੇ ਨਜ਼ਰ ਆ ਹੀ ਰਿਹਾ ਵਾ, ਪੂਰਾ ਫਨ ਬੱਚੇ ਕਰ ਰਹੇ ਨੇ। ਅਤੇ ਇਹ ਹੁਣ ਸਿਲੈਕਟ ਕਰ ਰਹੇ ਅਤੇ ਆਹ ਕਹਿੰਦੇ ਆਪਾਂ ਝੂਲੇ 'ਤੇ ਝੂਟਾ ਲੈਣਾ ਏ। ਅਤੇ ਠੀਕ ਹੈ ਦੋਸਤੋ, ਹੁਣ ਅਸੀਂ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ।
ਲਓ ਜੀ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈ ਜੀ ਸਾਰਾਗੜ੍ਹੀ। ਇਹ ਫਿਰੋਜ਼ਪੁਰ ਦੇ ਵਿੱਚ ਪੈਂਦਾ ਜੀ ਗੁਰਦੁਆਰਾ ਸਾਹਿਬ। ਤੇ diwali ਵਾਲੇ ਦਿਨ ਇੱਥੇ ਇੱਦਾਂ ਹੀ ਰੌਣਕਾਂ ਲੱਗੀਆਂ ਰਹਿੰਦੀਆਂ ਜੀ। ਤੁਸੀਂ ਦੇਖ ਹੀ ਰਹੇ ਹੋ, ਸੰਗਤਾਂ ਆ ਰਹੀਆਂ ਨੇ, ਆਪਣੀਆਂ ਆਪਣੀਆਂ ਕੈਂਡਲ ਜਗਾ ਰਹੀਆਂ ਜੀ ਤੇ ਗੁਰਦੁਆਰਾ ਸਾਹਿਬ ਨੂੰ ਵੀ ਰੁਸ਼ਨਾ ਰਹੇ ਆ ਸਾਰੇ। ਤੇ ਸਭ ਤੋਂ ਪਹਿਲਾਂ ਲੋਕ ਗੁਰਦੁਆਰਾ ਸਾਹਿਬ ਹੀ ਦੀਵੇ ਜਾਂ ਫਿਰ ਕੈਂਡਲ ਜਗਾ ਕੇ ਤੇ ਉਸ ਤੋਂ ਬਾਅਦ ਹੀ ਆਪਣੇ ਘਰਾਂ ਦੇ ਵਿੱਚ ਦੀਵੇ ਜਗਾਉਂਦੇ ਨੇ। ਤੇ ਤੁਸੀਂ ਵੀ ਦੋਸਤੋ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ ਸਾਰਾਗੜ੍ਹੀ ਫਿਰੋਜ਼ਪੁਰ।
ਫਰੈਂਡਸ, ਹੁਣ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਆਏ ਆ ਤੇ ਨਾਲ ਦੀ ਨਾਲ ਦੀਵੇ ਵੀ ਜਗਾ ਆਏ ਆ, ਤੇ ਹੁਣ ਅਸੀਂ ਆਪਣੇ ਘਰੇ ਦੀਵੇ ਜਗਾਉਣ ਲੱਗੇ ਆ ਬਾਹਰ। ਤੇ ਆ ਦੇਖੋ, ਗੁਰਮਹਿਰ ਆਪਣੇ ਪਟਾਕਿਆਂ 'ਚ ਮਸਤ ਲੱਗਾ ਹੋਇਆ ਹੈ।
ਤੇ ਫਰੈਂਡਸ, ਅਸੀਂ ਮਤਲਬ ਲੜੀਆਂ ਨਹੀਂ ਲਾਉਂਦੇ, ਅਸੀਂ ਹਰ ਵਾਰ ਹੀ diwali ਤੇ ਦੀਵੇ ਜਗਾਉਂਦੇ ਆ, ਕਿਉਂਕਿ ਸਾਨੂੰ ਦੀਵੇ ਜਗਾ ਕੇ ਬਹੁਤ ਹੀ ਵਧੀਆ ਲੱਗਦਾ ਆ। ਸਾਨੂੰ ਆਪਣਾ ਪੁਰਾਣਾ ਕਲਚਰ ਯਾਦ ਆਉਂਦਾ ਆ। ਪਰ ਸ- ਅਸੀਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਦੀਵੇ ਹੀ ਜਗਾਵਾਂਗੇ। ਤੇ ਹੁਣ ਅਸੀਂ ਆਪਣੇ ਗੇਟ ਤੇ ਜਗਾ ਰਹੇ ਆ ਦੀਵੇ, ਤੇ ਸਾਰਿਆਂ ਨੂੰ ਫਿਰ ਤੋਂ diwali ਦੀਆਂ ਮੁਬਾਰਕਾਂ।
ਫਰੈਂਡਸ, ਹੁਣ ਅਸੀਂ ਆਪਣੇ ਗੇਟ ਅੱਗੇ ਦੀਵੇ ਜਗਾ ਰਹੇ ਆ। ਦੀਵੇ ਜਗਾਉਣ ਦਾ ਨਾ ਅਲੱਗ ਹੀ ਮਜ਼ਾ ਹੁੰਦਾ ਏ। ਜਦੋਂ ਮ- ਮੈਂ ਮੰਮਾ ਨੂੰ ਹਰ ਵਾਰੀ ਕਹਿੰਦੀ ਆ, ਮੰਮਾ ਜਦੋਂ ਵੀ ਦੀਵੇ ਜਗਾਇਓ ਮੈਨੂੰ ਬੁਲਾਇਓ, ਮੈਂ ਨਾਲ ਤੁਹਾਡੇ ਜਗਵਾਉਂਗੀ। ਓਕੇ।
ਚਲੋ sargun, ਇੱਕ ਇੱਕ ਕਰਕੇ ਆਪਾਂ ਇਹਨਾਂ ਤੋਂ ਜਗਾਈ ਜਾਂਦੇ।
ਹਾਂ।
ਫਰੈਂਡ, ਜਿਵੇਂ ਕਿ ਤੁਹਾਨੂੰ ਅਸੀਂ ਆਪਣੀਆਂ ਵੀਡੀਓਜ਼ ਵਿੱਚ ਦਿਖਾਇਆ ਹੀ ਆਪਣੀ ਸਬਜ਼ੀ, ਤੇ ਅੱਜ ਅਸੀਂ ਆਪਣੀਆਂ ਕਿਆਰੀਆਂ 'ਚ ਵੀ ਇੱਕ ਦੀਆ ਜਗਾਉਣ ਲੱਗੇ ਆ। ਤੇ ਸਾਹਮਣੇ ਤੁਸੀਂ ਦੇਖੋ, ਦੂਰੋਂ ਹੀ ਨਜ਼ਰ ਆ ਰਿਹਾ ਗ੍ਰੀਨ ਗ੍ਰੀਨ ਬੈਂਗਣ।
ਇੱਕ ਹੋਰ ਪੇੜ ਹੈ।
ਡੱਬਾ ਮਿਲਿਆ।